T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਜੂਨ ਚੁਰਾਸੀ ਘੱਲੂਘਾਰਾ ਦੀ ਚਾਲੀਵੀਂ ਬਰਸੀ ਨੂੰ ਲੈ ਕੇ ਸਿੰਘ ਸਹਿਬਾਨਾਂ ਵੱਲੋਂ ਕੌਮ ਦੇ ਨਾਮ ਆਦੇਸ਼ ਜਾਰੀ। ਲੋਕ ਸਭਾ ਚੋਣਾਂ ਦੇ ਅੱਜ ਆਉਣਗੇ ਨਤੀਜੇ, ਸਵੇਰੇ ਅੱਠ ਵਜੇ ਹੋਵੇਗੀ ਗਿਣਤੀ ਸ਼ੁਰੂ ਅਤੇ ਤੁਹਾਡੇ ਲਈ ਪੇਸ਼ ਕੀਤੇ ਜਾਣਗੇ ਲਾਈਵ ਨਤੀਜੇ। ਆਪ ਆਗੂ ਸੰਜੇ ਸਿੰਘ ਵੱਲੋਂ ਐਗਜ਼ਿਟ ਪੋਲਸ ਤੇ ਪਾਬੰਦੀ ਦੀ ਮੰਗ ਅਤੇ ਕੀਤੇ ਵੱਡੇ ਖੁਲਾਸੇ। ਗੋਲਡੀ ਬਰਾੜ ਦੀ ਆਡੀਓ ਵਾਇਰਲ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਅੱਜ ਦੇ ਪ੍ਰੋਗਰਾਮ ਦੌਰਾਨ ਸ਼ਾਮਲ ਕਰਾਂਗੇ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੂਨ ਚੁਰਾਸੀ ਦੇ ਘੱਲੂਘਾਰਾ ਦੀ। ਇਹ ਉਹੀ ਸਪਤਾਹ ਚੱਲ ਰਿਹਾ ਹੈ, ਉਹੀ ਅਕਹਿ ਅਤੇ ਅਸਹਿ ਦਿਨ ਚੱਲ ਰਹੇ ਨੇ। ਜੂਨ ਚੁਰਾਸੀ ਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਉਸ ਵਕਤ ਦੀ ਭਾਰਤੀ ਹਕੂਮਤ, ਜਿਹੜੀ ਕਾਂਗਰਸ ਦੀ ਹਕੂਮਤ ਸੀ, ਇੰਦਰਾ ਗਾਂਧੀ ਦੀ ਅਗਵਾਈ 'ਚ ਸਰਕਾਰ ਚੱਲ ਰਹੀ ਸੀ, ਉਸ ਸਰਕਾਰ ਦੇ ਵੱਲੋਂ ਇੱਕ ਵੱਡਾ ਫੌਜੀ ਹਮਲਾ ਕੀਤਾ ਗਿਆ ਸੀ ਅਤੇ ਉਹਦੀ ਚਾਲੀਵੀਂ ਸਾਲਾਨਾ ਯਾਦ ਮਨਾਈ ਜਾ ਰਹੀ ਹੈ। ਅਤੇ ਚਾਰ ਜੂਨ ਨੂੰ ਭਾਵ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣਗੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਾਲ ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਵੀ ਛੇ ਜੂਨ ਨੂੰ ਸ਼ਹੀਦੀ ਸਮਾਗਮ ਕੀਤੇ ਜਾਣਗੇ। ਇਹਨਾਂ ਸਮਾਗਮਾਂ ਦੇ ਪ੍ਰਬੰਧਾਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੁੱਖ ਦਫ਼ਤਰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੇ ਨਾਲ ਇਕੱਤਰਤਾ ਕੀਤੀ ਅਤੇ ਲੋੜੀਂਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਇਸੇ ਦੌਰਾਨ ਗੱਲਬਾਤ ਕਰਦਿਆਂ ਐਡਵੋਕੇਟ ਧਾਮੀ ਨੇ ਦੱਸਿਆ ਕਿ ਜੂਨ ਉੱਨੀ ਸੌ ਚੁਰਾਸੀ ਦਾ ਇਹ ਪਹਿਲਾ ਹਫ਼ਤਾ ਸਿੱਖ ਕੌਮ ਲਈ ਕਦੇ ਨਾ ਭੁੱਲਣ ਵਾਲਾ ਹੈ। ਦੇਸ਼ ਦੀ ਤਤਕਾਲੀ ਕਾਂਗਰਸ ਹਕੂਮਤ ਦੇ ਵੱਲੋਂ ਸਿੱਖਾਂ ਨੂੰ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜ਼ਖਮ ਹਰ ਸਾਲ ਦਿੱਤੇ ਹੈ ਤੇ ਜਿਹੜੇ ਉਹ ਜ਼ਖਮ ਚਾਲੀ ਸਾਲ ਪਹਿਲਾਂ ਦਿੱਤੇ ਗਏ ਸੀ। ਇਹ ਸਾਲ ਸਿੱਖ ਕੌਮ ਜੂਨ ਉੱਨੀ ਸੌ ਚੁਰਾਸੀ ਘੱਲੂਘਾਰਾ ਦੀ ਚਾਲੀਵੀਂ ਸਾਲਾਨਾ ਯਾਦ ਮਨਾ ਰਹੀ ਹੈ। ਇਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਸਮੁੱਚੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸ਼ਹੀਦੀ ਸਮਾਗਮ ਕੀਤੇ ਜਾਣ। ਉਹਨਾਂ ਕਿਹਾ ਕਿ ਘੱਲੂਘਾਰਾ ਦਿਵਸ ਸਿੱਖਾਂ ਲਈ ਬੇਹੱਦ ਭਾਵੁਕਤਾ ਵਾਲਾ ਸਮਾਂ ਹੈ ਤੇ ਇਹਨੂੰ ਇਸ ਦੀ ਭਾਵਨਾ ਦੇ ਅਨੁਸਾਰ ਹੀ ਮਨਾਉਣਾ ਕੌਮ ਦਾ ਫਰਜ਼ ਵੀ ਹੈ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਚਾਰ ਜੂਨ ਤੋਂ ਲੈ ਕੇ ਛੇ ਜੂਨ ਤੱਕ ਕਾਲੀਆਂ ਦਸਤਾਰਾਂ ਸਜਾਈਆਂ ਜਾਣ ਅਤੇ ਬੀਬੀਆਂ ਕਾਲੇ ਦੁਪੱਟੇ ਲੈਣ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਘੱਲੂਘਾਰੇ ਦੀ ਚਾਲੀਵੀਂ ਯਾਦ ਦੇ ਮੌਕੇ ਸ਼ਾਂਤਮਈ ਤਰੀਕੇ ਨਾਲ ਗੁਰਬਾਣੀ ਜਾਪ ਕੀਤੇ ਜਾਣ ਦੀ ਵੀ ਉਹਨਾਂ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਛੇ ਜੂਨ ਨੂੰ ਉੱਨੀ ਸੌ ਚੁਰਾਸੀ ਘੱਲੂਘਾਰਾ ਦੇ ਚਾਲੀ ਸਾਲ ਪੂਰੇ ਹੋਣ ਜਾ ਰਹੇ ਹੈ ਅਤੇ ਸਿੱਖਾਂ ਦੇ ਜ਼ਖਮ ਹਾਲੇ ਵੀ ਭਰੇ ਨਹੀਂ। ਇਸ ਦੌਰਾਨ ਉਹਨਾਂ ਨੇ ਯੂਪੀ ਦੇ ਵਿੱਚ ਗ੍ਰੰਥੀ ਸਿੰਘ ਦੀ ਧੀ ਨੂੰ ਚੁੱਕ ਕੇ ਜ਼ਬਰ ਜਨਾਹ ਕਰਨ ਵਾਲਿਆਂ ਦੇ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਹੈ। ਤੇ ਹੁਣ ਗੱਲ ਕਰਦੇ ਹਾਂ ਲੋਕ ਸਭਾ ਦੇ ਅੱਜ ਚੋਣ ਨਤੀਜੇ ਆਉਣਗੇ। ਸਭਨਾਂ ਦੀਆਂ ਨਜ਼ਰਾਂ ਕੋਈ ਮੰਨੇ ਤੇ ਭਾਵੇਂ ਨਾ ਮੰਨੇ, ਇਹਨਾਂ ਚੋਣ ਨਤੀਜਿਆਂ ਤੇ ਟਿਕੀਆਂ ਰਹਿਣਗੀਆਂ। ਪੰਜਾਬ ਸਮੇਤ ਸਮੁੱਚੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਕਿ ਵੱਖ-ਵੱਖ ਸੱਤ ਪੜਾਵਾਂ ਦੇ ਵਿੱਚ ਹੋਈਆਂ ਨੇ, ਉਹਨਾਂ ਦੇ ਅੱਜ ਚੋਣ ਨਤੀਜੇ ਆਉਣਗੇ ਅਤੇ ਇਹਨਾਂ ਵੋਟਾਂ ਦੀ ਗਿਣਤੀ ਭਾਰਤ ਵਿੱਚ ਚਾਰ ਜੂਨ ਨੂੰ ਸਵੇਰ ਦੇ ਅੱਠ ਵਜੇ ਸ਼ੁਰੂ ਹੋਵੇਗੀ ਤੇ ਤੁਸੀਂ ਆਪੋ ਆਪਣੀਆਂ ਘੜੀਆਂ ਭਾਰਤ ਦੇ ਅੱਠ ਵਜੇ ਦੇ ਹਿਸਾਬ ਨਾਲ ਮਿਲਾ ਲੈਣੀਆਂ ਅਤੇ T B N ਤੋਂ ਭਾਵ ਆਪਾਂ ਇਹ ਚੋਣ ਨਤੀਜੇ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਲਾਈਵ ਪ੍ਰਸਾਰਿਤ ਕੀਤੇ ਜਾਣਗੇ। ਪੰਜਾਬ 'ਚ ਦੱਸਿਆ ਗਿਆ ਕਿ ਚੌਵੀ ਥਾਵਾਂ ਤੇ ਅਠਤਾਲੀ ਇਮਾਰਤਾਂ 'ਚ ਗਿਣਤੀ ਕੇਂਦਰ ਬਣਾਏ ਗਏ ਹੈ। ਪੰਦਰਾਂ ਹਜ਼ਾਰ ਦੇ ਕਰੀਬ ਮੁਲਾਜ਼ਮ ਨੇ ਜਿਹੜੇ ਗਿਣਤੀ ਦੀ ਡਿਊਟੀ ਵਾਸਤੇ ਤਾਇਨਾਤ ਕੀਤੇ ਗਏ ਹੈ ਤੇ ਇਹਦੇ ਨਾਲ ਹੀ ਹਰੇਕ ਜ਼ਿਲ੍ਹੇ ਦੇ ਵਿੱਚ ਗਿਣਤੀ ਕੇਂਦਰਾਂ ਦੀ ਸੁਰੱਖਿਆ ਦੇ ਵਾਸਤੇ ਸਾਢੇ ਚਾਰ ਸੌ ਤੋਂ ਵੱਧ ਪੁਲਿਸ ਅਤੇ ਕੇਂਦਰੀ ਸੁਰੱਖਿਆ ਏਜੰਸੀਆਂ ਦੇ ਕਰਮਚਾਰੀ ਵੀ ਤਾਇਨਾਤ ਰਹਿਣਗੇ ਤੇ ਹਰੇਕ ਗਿਣਤੀ ਕੇਂਦਰ ਦੇ ਉੱਤੇ ਸੁਪਰਵਾਈਜ਼ਰ, ਮਾਈਕਰੋ ਅਬਜ਼ਰਵਰ ਅਤੇ ਸਹਾਇਕ ਸਟਾਫ ਵੀ ਮੌਜੂਦ ਰਹੇਗਾ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਬੇਨਿਯਮੀ ਨਾ ਕੀਤੀ ਜਾ ਸਕੇ। ਉਮੀਦ ਹੈ ਕਿ ਦੁਪਹਿਰ ਤੱਕ ਚੋਣ ਨਤੀਜੇ ਮੁਕੰਮਲ ਤੌਰ ਤੇ ਸਪਸ਼ਟ ਹੋ ਜਾਣਗੇ ਤੇ ਇਸ ਵਾਰ ਪੰਜਾਬ ਦੇ ਵਿੱਚ ਤਿੰਨ ਸੌ ਅਠਾਈ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਸੀ, ਜਿਨ੍ਹਾਂ ਵਿੱਚੋਂ ਦੋ ਕਰੋੜ ਤੇ ਚੌਦਾਂ ਲੱਖ ਵੋਟਰਾਂ ਨੇ ਆਪਣੇ ਹੱਕ ਦਾ ਇਸਤੇਮਾਲ ਕਰਨਾ ਸੀ, ਪਰ ਇਹਨਾਂ ਵਿੱਚੋਂ ਬਾਹਠ ਪੁਆਇੰਟ ਤੇ ਅੱਠ ਸਿਫਰ ਫੀਸਦੀ ਨੇ ਹੀ ਆਪਣਾ ਮਤ ਦਾ ਦਾਨ ਕੀਤਾ।
ਸਭ ਤੋਂ ਵੱਧ ਪੋਲਿੰਗ ਬਠਿੰਡਾ 'ਚ ਹੋਈ, ਜਿੱਥੇ ਉਣਹੱਤਰ ਪੁਆਇੰਟ ਤਿੰਨ ਛੇ ਫੀਸਦੀ VOTING ਹੋਈ, ਜਦੋਂ ਕਿ ਸਭ ਤੋਂ ਘੱਟ ਅੰਮ੍ਰਿਤਸਰ ਦੇ ਵਿੱਚ ਛਪੰਜਾ ਪੁਆਇੰਟ ਸਿਫਰ ਛੇ ਫੀਸਦੀ ਹੋਈ ਹੈ। ਗਿਣਤੀ ਲਈ ਹਰ ਕੇਂਦਰ ਦੇ ਵਿੱਚ ਕਾਊਂਟਿੰਗ ਹਾਲ ਬਣਾਏ ਗਏ ਹੈ। ਹਰੇਕ ਟੇਬਲ ਤੇ ਇੱਕ ਕਾਊਂਟਿੰਗ ਸੁਪਰਵਾਈਜ਼ਰ, ਇੱਕ ਕਾਊਂਟਿੰਗ ਸਹਾਇਕ, ਕਾਊਂਟਿੰਗ ਸਟਾਫ, ਗਰੁੱਪ ਡੀ ਦਾ ਕਰਮਚਾਰੀ ਅਤੇ ਇੱਕ ਮਾਈਕਰੋ ਅਬਜ਼ਰਵਰ ਵੀ ਤਾਇਨਾਤ ਰਹੇਗਾ। ਇਹਦੇ ਨਾਲ ਹੀ ਆਖਰੀ ਰੈਂਡਮਾਈਜੇਸ਼ਨ ਜਿਹੜੀ ਹੋਣੀ ਹੈ, ਉਹ ਗਿਣਤੀ ਵਾਲੇ ਦਿਨ ਭਾਵ ਅੱਜ ਸਵੇਰੇ ਪੰਜ ਵਜੇ ਹੋਏਗੀ। ਇਹਦੇ ਨਾਲ ਹੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੂਥਾਂ ਦੇ ਹਿਸਾਬ ਨਾਲ ਹੀ ਗਿਣਤੀ ਕੀਤੀ ਜਾਏਗੀ ਅਤੇ ਵੋਟਾਂ ਦੀ ਗਿਣਤੀ ਸਤਾਰਾਂ ਗੇੜਾਂ ਤੋਂ ਲੈ ਕੇ ਸਤਾਈ ਗੇੜਾਂ ਤੱਕ ਹੋ ਸਕਦੀ ਹੈ। ਅੱਜ ਚਾਰ ਜੂਨ ਨੂੰ ਜਦੋਂ ਪੰਜਾਬ ਭਰ ਦੇ ਵਿੱਚ ਗਿਣਤੀ ਸ਼ੁਰੂ ਹੋਵੇਗੀ ਤਾਂ ਇਸੇ ਦੌਰਾਨ ਸ਼ਰਾਬ ਦੇ ਠੇਕੇ ਮੁਕੰਮਲ ਬੰਦ ਰਹਿਣਗੇ। ਇਸ ਸੰਬੰਧੀ ਚੋਣ ਕਮਿਸ਼ਨ ਦੇ ਵੱਲੋਂ ਪਹਿਲਾਂ ਹੀ ਹੁਕਮ ਜਾਰੀ ਕੀਤੇ ਜਾ ਚੁੱਕੇ ਹੈ। ਕਿਸੇ ਵੀ ਹੋਟਲ ਜਾਂ ਰੈਸਟੋਰੈਂਟ ਦੇ ਵਿੱਚ ਵੀ ਸ਼ਰਾਬ ਨਹੀਂ ਦਿੱਤੀ ਜਾਏਗੀ ਤੇ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਰ ਤੁਹਾਨੂੰ ਦੱਸਦੇ ਹਾਂ ਕਿ ਅੱਜ ਇਹ ਚੋਣ ਨਤੀਜੇ ਤੁਹਾਡੇ ਲਈ ਆਪਣੇ ਇਸ ਚੈਨਲ ਤੋਂ ਵੀ ਆਪਣੀ ਟੀਮ ਵੱਲੋਂ ਪ੍ਰਸਾਰਿਤ ਕੀਤੇ ਜਾਣਗੇ। ਤੁਸੀਂ ਆਪ ਵੀ ਜੁੜਿਓ ਅਤੇ ਹੋਰਨਾਂ ਨੂੰ ਵੀ ਉਹ ਲਿੰਕ ਜ਼ਰੂਰ ਭੇਜ ਦੇਣਾ। ਤੇ ਹੁਣ ਗੱਲ ਕਰਦੇ ਹਾਂ ਕਿ ਕਿਹੜੀ ਪਾਰਟੀ ਕਿੰਨੇ ਪਾਣੀ 'ਚ। ਤਕਰੀਬਨ ਸਾਰਿਆਂ ਦਾ ਭੁਲੇਖਾ ਅੱਜ ਦੂਰ ਹੋ ਜਾਣਾ ਹੈ। ਹੁਣ ਕੁਝ ਘੰਟਿਆਂ ਦਾ ਹੇਰ ਫੇਰ ਹੈ। ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਹਲਕੇ ਹੈ ਤੇ ਪੰਜਾਬ ਦੀਆਂ ਵੱਡੀਆਂ ਪਾਰਟੀਆਂ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਭਾਜਪਾ, ਬਸਪਾ, ਅਕਾਲੀ ਦਲ ਅੰਮ੍ਰਿਤਸਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਉਮੀਦਵਾਰ ਚੋਣ ਮੈਦਾਨ ਵਿੱਚ ਨਿੱਤਰੇ ਹੋਏ ਸੀ ਤੇ ਜਿਨ੍ਹਾਂ ਦੀ ਜਿੱਤ ਹਾਰ ਦਾ ਪਤਾ ਅੱਜ ਲੱਗ ਜਾਣਾ ਹੈ। ਪਰ ਇਹ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਗੱਲ ਹੋਰ ਵੀ ਤੈਅ ਹੋਏਗੀ ਕਿ ਆਉਂਦੇ ਤਕਰੀਬਨ ਢਾਈ ਤਿੰਨ ਸਾਲਾਂ 'ਚ, ਭਾਵ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਪੰਜਾਬ ਵਿਧਾਨ ਸਭਾ ਦੇ ਵਿੱਚ ਕਿਹੜੀ ਪਾਰਟੀ ਜਾਂ ਕਿਹੜਾ ਨੇਤਾ ਕਿੰਨੇ ਕੁ ਪਾਣੀ 'ਚ ਹੈ। ਜਿਵੇਂ ਕਿ ਸੱਤਾਧਾਰੀ ਧਿਰ ਪੰਜਾਬ ਦੀ ਆਮ ਆਦਮੀ ਪਾਰਟੀ, ਉਹਦੇ ਪ੍ਰਧਾਨ ਵੀ ਨੇ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ। ਉਹਨਾਂ ਨੇ ਆਪਣੇ ਉਮੀਦਵਾਰਾਂ ਲਈ ਦਿਨ ਰਾਤ ਇੱਕ ਕੀਤਾ, ਆਪਣੀ ਸਰਕਾਰ ਦੇ ਕੰਮ ਗਿਣਾਏ ਹੈ ਤੇ ਕੀ ਉਹਨਾਂ ਦੇ ਕੰਮ, ਉਹਨਾਂ ਦੀ ਗੱਲ ਲੋਕਾਂ ਨੂੰ ਚੰਗੀ ਲੱਗੀ ਜਾਂ ਫਿਰ ਉਹਨਾਂ ਨੂੰ ਆਉਣ ਵਾਲੇ ਢਾਈ ਤਿੰਨ ਸਾਲਾਂ ਦੇ ਵਿੱਚ ਆਪਣੇ ਕੰਮ ਦੇ ਵਿੱਚ ਤਬਦੀਲੀ ਲਿਆਉਣੀ ਪਏਗੀ, ਜਾਂ ਫਿਰ ਉਹਨਾਂ ਤੇ ਲੋਕ ਹਾਲੇ ਵੀ ਭਰੋਸਾ ਕਰਦੇ ਨੇ, ਇਹ ਚੋਣ ਨਤੀਜੇ ਤੈਅ ਕਰਨਗੇ। ਇਸੇ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੇ ਆਪਣੀਆਂ ਗੱਲਾਂ ਅੱਗੇ ਰੱਖੀਆਂ ਨੇ। ਉਹਨਾਂ ਦਾ ਦੇਖਣਾ ਹੋਏਗਾ ਕਿ ਕੀ ਪਿਛਲੀਆਂ ਅੱਠ ਸੀਟਾਂ ਬਚਾਉਣ ਵਿੱਚ ਕਾਮਯਾਬ ਰਹਿੰਦੇ ਆ ਜਾਂ ਨਹੀਂ। ਇਹਦੇ ਤੋਂ ਬਾਅਦ ਗੱਠਜੋੜ ਟੁੱਟਿਆ, ਅਕਾਲੀ ਦਲ ਤੇ ਭਾਜਪਾ ਇਸ ਵਾਰ ਇਕੱਲੇ ਇਕੱਲੇ ਚੋਣ ਮੈਦਾਨ 'ਚ ਨੇ। ਇਹਨਾਂ 'ਚੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਇੱਕ ਫਰਵਰੀ ਤੋਂ ਸ਼ੁਰੂ ਕੀਤੀ ਸੀ ਪੰਜਾਬ ਬਚਾਓ ਯਾਤਰਾ। ਇਕੱਲਿਆਂ ਨੂੰ ਚੋਣ ਪ੍ਰਚਾਰ ਕਰਨਾ ਪਿਆ। ਉਹ ਵੇਖਣਾ ਹੋਊਗਾ ਕਿ ਕੀ ਅਕਾਲੀ ਦਲ ਦੀ ਪੁਰਾਣੀ ਸ਼ਾਖ ਬਹਾਲ ਕਰ ਪਾਉਣਗੇ ਜਾਂ ਜਿਹੜੇ ਐਗਜ਼ਿਟ ਪੋਲ ਨੇ ਉਹ ਇੱਕ ਜਾਂ ਬਿਲਕੁਲ ਖਾਤਾ ਖੁੱਲ੍ਹਦਾ ਵੀ ਨਹੀਂ ਦਿਖਾਉਂਦੇ। ਐਗਜ਼ਿਟ ਪੋਲ ਤਾਂ ਐਗਜ਼ਿਟ ਪੋਲ ਨੇ, ਪਰ ਅੱਜ ਚੋਣ ਨਤੀਜੇ ਆ ਜਾਣਗੇ।
ਇਸੇ ਤਰ੍ਹਾਂ ਭਾਜਪਾ ਭਾਜਪਾ ਦੀ ਸਥਿਤੀ ਖਾਸ ਕਰਕੇ ਪੇਂਡੂ ਹਲਕਿਆਂ 'ਚ ਕਾਫੀ ਖਰਾਬ ਸੀ, ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਰਹੇ। ਸ਼ਹਿਰਾਂ 'ਚੋਂ ਕਸਬਿਆਂ 'ਚ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਤੇ ਕੋਈ ਕਸਰ ਵੀ ਨਹੀਂ ਛੱਡੀ। ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਨੇ, ਇਹ ਸਾਫ਼ ਕਰ ਦੇਣਗੇ ਕਿ ਭਗਵੰਤ ਮਾਨ, ਸੁਖਬੀਰ ਬਾਦਲ, ਰਾਜਾ ਵੜਿੰਗ, ਸੁਨੀਲ ਜਾਖੜ, ਇਹਨਾਂ ਦਾ ਕੀ ਭਵਿੱਖ ਹੈ, ਇਹਨਾਂ ਦੀਆਂ ਪਾਰਟੀਆਂ ਕਿੱਥੇ ਖੜੀਆਂ ਨੇ। ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਜਿਹੜੇ ਖੁਦ ਸੰਗਰੂਰ ਤੋਂ ਅਤੇ ਕਈ ਥਾਵਾਂ ਤੇ ਉਹਨਾਂ ਦੇ ਹੋਰ ਉਮੀਦਵਾਰ ਵੀ ਚੋਣ ਮੈਦਾਨ ਵਿੱਚ ਨੇ, ਉਹਨਾਂ ਦੀ ਜਿੱਤ ਹਾਰ ਦੇ ਨਾਲ ਵੀ ਉਹਨਾਂ ਦੀ ਤਸਵੀਰ ਸਾਹਮਣੇ ਆ ਜਾਏਗੀ ਕਿ ਕੀ ਜਿਮਨੀ ਚੋਣਾਂ ਵਾਲਾ ਜਾਦੂ ਉਹਨਾਂ ਦਾ ਕਾਇਮ ਹੈ ਜਾਂ ਨਹੀਂ। ਇਸੇ ਤਰ੍ਹਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਅੰਮ੍ਰਿਤਪਾਲ ਸਿੰਘ, ਸੋਸ਼ਲ ਮੀਡੀਆ ਤੇ ਉਹਨਾਂ ਦਾ ਵੀ ਧੂੰਆਂਧਾਰ ਪ੍ਰਚਾਰ ਹੋਇਆ, ਉਹਨਾਂ ਦਾ ਵੀ ਨਤੀਜਾ ਵੇਖਣ ਵਾਲਾ ਹੋਏਗਾ। ਤੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਅਤੇ ਅਖੀਰਲੇ ਦਿਨਾਂ ਦੇ ਵਿੱਚ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਵੀ ਹਵਾ ਝੁੱਲੀ, ਪਰ ਸੱਚਮੁੱਚ ਸਿੱਖ ਕੌਮ ਨੂੰ ਜਿਹੜਾ ਅਕਸਰ ਕੋਸਦਾ ਰਹਿੰਦਾ ਸੀ, ਗਾਲਾਂ ਕੱਢਦਾ ਸੀ ਸੁਧੀਰ ਸੂਰੀ, ਉਹਦਾ ਦਿਨ ਦਿਹਾੜੇ ਪੁਲਿਸ ਦੀ ਮੌਜੂਦਗੀ ਵਿੱਚ ਕਤਲ ਕੀਤਾ ਸੀ ਸੰਦੀਪ ਸਿੰਘ ਸਨੀ ਨੇ। ਸਭ ਤੋਂ ਵੱਡਾ ਸਵਾਲ ਹੈ ਕਿ ਸੰਦੀਪ ਸਨੀ ਦੇ ਹੱਕ ਵਿੱਚ ਕਿਉਂ ਓਨੇ ਵੱਡੇ ਪੱਧਰ ਤੇ ਹਾਅ ਦਾ ਨਾਅਰਾ ਨਾ ਮਾਰਿਆ ਗਿਆ? ਇਹ ਸਵਾਲ ਅੱਜ ਵੀ ਹੈ ਤੇ ਸ਼ਾਇਦ ਕੱਲ੍ਹ ਵੀ ਰਹੇਗਾ। ਬਾਕੀ ਦੇਖਣਾ ਹੋਏਗਾ ਕਿ ਐਗਜ਼ਿਟ ਪੋਲ, ਚੋਣ ਸਰਵੇ ਜੋ ਪਾਰਟੀਆਂ ਨੂੰ ਜਿੱਤ ਹਾਰ ਦਿਖਾ ਰਹੇ ਨੇ, ਉਹ ਨਤੀਜਿਆਂ ਦੇ ਕਿੰਨੇ ਕੁ ਨੇੜੇ ਨੇ ਜਾਂ ਫਿਰ ਉਹ ਸਾਰਾ ਕੁਝ ਉਲਟ ਪੁਲਟ ਹੋ ਜਾਂਦਾ ਹੈ। ਤੇ ਹੁਣ ਇਹਨਾਂ ਐਗਜ਼ਿਟ ਪੋਲਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਹ ਕੀਤੀ ਹੈ ਆਮ ਆਗੂ ਸੰਜੇ ਸਿੰਘ ਨੇ। ਜੀ ਹਾਂ, ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਨੇ, ਉਹਨਾਂ ਨੇ ਭਾਰਤ ਦੇ ਵਿੱਚ ਐਗਜ਼ਿਟ ਪੋਲਸ ਤੇ ਮੁਕੰਮਲ ਤੌਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਇਸ ਵਾਰ ਵੀ ਇਹ ਗਲਤ ਸਾਬਤ ਹੋਣਗੇ। ਉਹ ਕਹਿੰਦੇ ਟੈਲੀਵਿਜ਼ਨਾਂ ਤੇ ਉਧਰਲੇ ਪਾਸੇ ਚੋਣ ਪ੍ਰਕਿਰਿਆ ਬਿਲਕੁਲ ਬੰਦ ਹੋਈ ਤੇ ਨਾਲ ਅੱਧੇ ਘੰਟੇ ਬਾਅਦ ਐਗਜ਼ਿਟ ਪੋਲ ਆਉਣੇ ਸ਼ੁਰੂ ਹੋ ਗਏ ਤੇ ਐਗਜ਼ਿਟ ਪੋਲ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਲਗਾਤਾਰ ਤੀਸਰੀ ਵਾਰ ਪ੍ਰਧਾਨ ਮੰਤਰੀ, ਉਹਨਾਂ ਦੀ ਅਗਵਾਈ ਵਿੱਚ ਸਰਕਾਰ ਬਣਨ ਦੀਆਂ ਭਵਿੱਖਬਾਣੀਆਂ ਹੋਈਆਂ। ਨਾਲ ਹੀ ਲੋਕ ਸਭਾ ਚੋਣਾਂ ਵਿੱਚ ਭਾਜਪਾ ਦੀ ਅਗਵਾਈ ਵਾਲੇ ਐਨਡੀਏ ਨੂੰ ਭਾਰੀ ਬਹੁਮਤ ਮਿਲਣ ਦੀਆਂ ਸੰਭਾਵਨਾਵਾਂ ਪ੍ਰਗਟਾਈਆਂ ਗਈਆਂ ਨੇ। ਸੰਜੇ ਸਿੰਘ ਨੇ ਕਿਹਾ ਕਿ ਐਗਜ਼ਿਟ ਪੋਲ ਤੇ ਭਾਰਤ ਭਰ ਦੇ ਵਿੱਚ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ, ਕਿਉਂਕਿ ਉਹ ਇੱਕ ਵਾਰ ਨਹੀਂ ਸਗੋਂ ਕਈ ਵਾਰੀ ਬਿਲਕੁਲ ਗਲਤ ਸਾਬਤ ਹੋ ਚੁੱਕੇ ਨੇ। ਇਹ ਵੋਟਾਂ ਦੀ ਗਿਣਤੀ ਤੋਂ ਪਹਿਲਾਂ ਦੇਸ਼ ਦੇ ਲੋਕਾਂ ਦੀ ਮਾਨਸਿਕਤਾ ਅਤੇ ਚੋਣ ਕਮਿਸ਼ਨ ਨੂੰ, ਚੋਣ ਪ੍ਰਣਾਲੀ ਨੂੰ ਪ੍ਰਭਾਵਿਤ ਕਰਨ ਦਾ ਦਰਅਸਲ ਇੱਕ ਗਲਤ ਤਰੀਕਾ ਹੈ। ਉਹਨਾਂ ਦਾਅਵਾ ਕੀਤਾ ਕਿ ਇਹ ਐਗਜ਼ਿਟ ਪੋਲ ਆਪਣੇ ਆਪ ਨੂੰ ਕਿਵੇਂ ਖੁਦ ਝੂਠਾ ਸਾਬਤ ਕਰਦੇ ਹੈ। ਉਹਨਾਂ ਨੇ ਕੁਝ ਉਦਾਹਰਨਾਂ ਦਿੱਤੀਆਂ, ਉਹਨਾਂ ਨੇ ਕੁਝ ਪ੍ਰੈਸ ਕਾਨਫਰੰਸ ਦੇ ਦੌਰਾਨ ਦਲੀਲਾਂ ਦਿੱਤੀਆਂ ਤੇ ਕੁਝ ਸਵਾਲਾਂ ਦੇ ਜਵਾਬ ਵੀ ਦਿੱਤੇ।
ਉਹਨਾਂ ਦੱਸਿਆ ਕਿ ਇੱਕ ਐਗਜ਼ਿਟ ਪੋਲ ਦੇ ਵਿੱਚ ਝਾਰਖੰਡ ਦੇ ਵਿੱਚ ਸੀ ਪੀ I am, ਜੋ ਕਿ ਚੋਣ ਲੜ ਹੀ ਨਹੀਂ ਰਹੀ, ਚੋਣ ਲੜ ਨਹੀਂ ਰਹੀ, ਉੱਥੋਂ C P I M L ਭਾਵ ਲੈਨਨਵਾਦੀ ਹੈ ਜਿਹੜੀ, ਉਹ ਚੋਣ ਜ਼ਰੂਰ ਲੜ ਰਹੀ ਸੀ, ਪਰ ਐਗਜ਼ਿਟ ਪੋਲ ਦੇ ਵਿੱਚ ਜਿਹੜੀ ਪਾਰਟੀ ਚੋਣ ਹੀ ਨਹੀਂ ਲੜ ਰਹੀ ਉਹਨੂੰ ਵੀ ਦੋ ਤੋਂ ਤਿੰਨ ਸੀਟਾਂ, ਤੇ ਜਿਹੜੀ ਚੋਣ ਲੜ ਰਹੀ ਹੈ ਉਹ ਲੈਨਨ ਹੈ, ਉਹ ਇੱਕ ਸੀਟ ਤੇ ਚੋਣ ਲੜ ਰਹੀ ਸੀ। ਉਹ ਵੀ ਜੇ ਮੰਨ ਲਿਆ ਜਾਵੇ ਕਿ ਨਾਂ 'ਚ ਗਲਤੀ ਲੱਗ ਗਈ ਤਾਂ ਵੀ ਜਿਹੜੀ ਇੱਕ ਸੀਟ ਤੇ ਚੋਣ ਲੜ ਰਹੀ ਹੈ ਉਹਨੂੰ ਦੋ ਤੋਂ ਤਿੰਨ ਕਿਵੇਂ ਦਿਖਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਉਹਨਾਂ ਤਾਮਿਲਨਾਡੂ ਦਾ ਜ਼ਿਕਰ ਕੀਤਾ ਕਿ ਕਾਂਗਰਸ ਸਿਰਫ ਨੌਂ ਸੀਟਾਂ ਤੇ ਚੋਣ ਲੜ ਰਹੀ ਹੈ ਉੱਥੇ, ਐਗਜ਼ਿਟ ਪੋਲ ਵਿੱਚ ਉਹਨਾਂ ਨੂੰ ਪੰਦਰਾਂ ਦਿਖਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਉੱਤਰਾਖੰਡ ਲੋਕ ਸਭਾ ਹਲਕਿਆਂ ਦੀ ਗਿਣਤੀ ਸਿਰਫ ਪੰਜ ਹੈ, ਸਿਰਫ ਪੰਜ, ਪਰ ਉੱਤਰਾਖੰਡ ਵਿੱਚ ਭਾਜਪਾ ਦੇ ਹਿੱਸੇ ਛੇ ਸੀਟਾਂ ਐਗਜ਼ਿਟ ਪੋਲ ਵਿੱਚ ਜਾ ਰਹੀਆਂ ਨੇ। ਇਸੇ ਤਰ੍ਹਾਂ ਐਗਜ਼ਿਟ ਪੋਲ ਦੇ ਰਾਹੀਂ ਤਾਮਿਲਨਾਡੂ ਵਿੱਚ ਭਾਜਪਾ ਦੇ ਹਿੱਸੇ ਸੈਂਤੀ ਫੀਸਦੀ ਵੋਟ ਸ਼ੇਅਰ ਉਹ ਦਿਖਾਇਆ ਗਿਆ, ਜੋ ਕਿ ਭਾਜਪਾ ਵਾਲੇ ਵੀ ਖੁਦ ਬਖੁਦ ਮੰਨਣ ਵਾਸਤੇ ਤਿਆਰ ਨਹੀਂ। ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਕੁੱਲ ਸੀਟਾਂ ਦੀ ਗਿਣਤੀ ਦਸ ਹੈ, ਜਦੋਂ ਕਿ ਐਗਜ਼ਿਟ ਪੋਲ ਦੇ ਵਿੱਚ ਉੱਨੀ ਸੀਟਾਂ ਦਾ ਲੇਖਾ ਜੋਖਾ ਕੀਤਾ ਗਿਆ ਹੈ। ਇਸੇ ਤਰ੍ਹਾਂ ਹਿਮਾਚਲ ਦੇ ਐਗਜ਼ਿਟ ਪੋਲ ਵੀ ਇਸ਼ਾਰਾ ਇਹੀ ਕਰਦੇ ਆ। ਹਿਮਾਚਲ ਵਿੱਚ ਕੁੱਲ ਲੋਕ ਸਭਾ ਹਲਕੇ ਨੇ ਜਿਹੜੇ ਚਾਰ, ਐਗਜ਼ਿਟ ਪੋਲ ਦੇ ਵਿੱਚ ਛੇ ਤੋਂ ਅੱਠ ਦਾ ਲੇਖਾ ਜੋਖਾ ਹੈ। ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਕੁੱਲ ਹਲਕੇ ਨੇ ਪੱਚੀ, ਪਰ ਉੱਥੇ ਤੇਤੀ ਸੀਟਾਂ ਦਾ ਐਗਜ਼ਿਟ ਪੋਲ ਸਾਹਮਣੇ ਆਇਆ ਹੈ। ਇਸੇ ਤਰ੍ਹਾਂ ਬਿਹਾਰ ਦੇ ਵਿੱਚ ਚਿਰਾਗ ਪਾਸਵਾਨ ਦੀ ਪਾਰਟੀ ਸਿਰਫ ਪੰਜ ਹਲਕਿਆਂ ਤੋਂ ਚੋਣ ਮੈਦਾਨ ਵਿੱਚ ਸੀ, ਪਰ ਐਗਜ਼ਿਟ ਪੋਲ ਵਿੱਚ ਉਹਨਾਂ ਨੂੰ ਛੇ ਸੀਟਾਂ ਦਿੱਤੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਸੰਜੇ ਸਿੰਘ ਨੇ ਪੱਛਮੀ ਬੰਗਾਲ ਤੇ ਕੁਝ ਹੋਰ ਉਦਾਹਰਨਾਂ ਵੀ ਦਿੱਤੀਆਂ। ਪੰਜਾਬ ਅਤੇ ਦਿੱਲੀ ਦੇ ਐਗਜ਼ਿਟ ਪੋਲ ਕਿਵੇਂ ਗਲਤ ਸਾਬਤ ਹੋ ਚੁੱਕੇ ਨੇ ਉਹਦੀਆਂ ਉਦਾਹਰਨਾਂ ਦਿੱਤੀਆਂ ਤੇ ਉਦਾਹਰਨਾਂ ਸਹਿਤ ਉਹਨਾਂ ਨੇ ਇਸ ਗੱਲ ਦਾ ਖੰਡਨ ਕੀਤਾ ਕਿ ਐਗਜ਼ਿਟ ਪੋਲ ਕਿੰਨੇ ਸੱਚ ਤੇ ਕਿੰਨੇ ਝੂਠੇ ਹੁੰਦੇ ਨੇ, ਇਹ ਤੁਹਾਡੇ ਸਾਹਮਣੇ ਹੈ। ਉਹਨਾਂ ਦਾਅਵਾ ਕੀਤਾ ਕਿ ਅੱਜ ਚਾਰ ਜੂਨ ਨੂੰ ਵੋਟਾਂ ਦੀ ਗਿਣਤੀ ਤੋਂ ਬਾਅਦ ਵਿਰੋਧੀ ਗੱਠਜੋੜ Indian National Development and Inclusive Alliance ਭਾਵ ਇੰਡੀਆ ਗੱਠਜੋੜ, ਉਹਨੂੰ ਦੋ ਸੌ ਪਚਾਨਵੇਂ ਸੀਟਾਂ ਮਿਲਣਗੀਆਂ ਅਤੇ ਉਹਨਾਂ ਦੀ ਸਰਕਾਰ ਬਣੇਗੀ। ਇਸੇ ਤਰ੍ਹਾਂ ਜੇਲ੍ਹ ਜਾਣ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਬੀਤੇ ਦਿਨੀ ਕਿਹਾ ਸੀ ਕਿ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਦੇ ਲਗਾਤਾਰ ਤੀਸਰੀ ਵਾਰ ਸੱਤਾ 'ਚ ਆਉਣ ਦੀ ਜਿਹੜੀ ਭਵਿੱਖਬਾਣੀ ਹੈ ਉਹ ਸਾਰੇ ਐਗਜ਼ਿਟ ਪੋਲ ਫਰਜ਼ੀ ਨੇ। ਉਹਨਾਂ ਨੇ ਕਿਹਾ ਸੀ ਕਿ ਐਗਜ਼ਿਟ ਪੋਲ ਦੇ ਨਤੀਜੇ ਤਾਂ ਸਾਹਮਣੇ ਆਏ ਹੈ, ਪਰ ਮੈਂ ਲਿਖ ਕੇ ਦੇ ਸਕਦਾ ਕਿ ਇਹ ਫਰਜ਼ੀ ਨੇ, ਕਿਉਂਕਿ ਰਾਜਸਥਾਨ ਦੇ ਵਿੱਚ ਪੱਚੀ ਸੰਸਦੀ ਹਲਕੇ ਤੇ ਐਗਜ਼ਿਟ ਪੋਲ ਵਿੱਚ ਉਹਨਾਂ ਨੂੰ ਤੇਤੀ ਸੀਟਾਂ ਦਿੱਤੀਆਂ ਗਈਆਂ ਨੇ। ਕੀ ਇਹ ਕਾਰਨ ਹੈ ਕਿ ਉਹਨਾਂ ਨੇ ਫਰਜ਼ੀ ਐਗਜ਼ਿਟ ਪੋਲ ਦੇ ਨਤੀਜੇ ਜਾਰੀ ਕਰ ਦਿੱਤੇ? ਕਿਉਂ ਕੀਤੇ? ਕੀ ਦਬਾਅ ਅਧੀਨ ਨੇ?
ਇਹ ਹੁਣ ਵੇਖਣਾ ਹੋਊਗਾ। ਕਈਆਂ ਨੇ ਸ਼ਰਤਾਂ ਲਾਈਆਂ ਹੋਈਆਂ ਨੇ, ਕਈਆਂ ਨੇ ਸ਼ਰਤ ਲਾਈ ਆ ਬਠਿੰਡੇ ਤੋਂ ਕਿ ਹਰਸਿਮਰਤ ਕੌਰ ਬਾਦਲ ਜਿੱਤੇਗੀ, ਦੂਸਰੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਜਿੱਤਣਗੇ। ਦੇਖਦੇ ਹਾਂ ਕਿ ਉਹਨਾਂ ਚੋਂ ਸ਼ਰਤ ਕੌਣ ਜਿੱਤਦਾ ਤੇ ਕੌਣ ਹਾਰਦਾ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚੋਂ ਸ਼ਰਤ ਲੱਗੀ ਹੋਈ ਹੈ, ਕਰਮਜੀਤ ਅਨਮੋਲ ਜਿੱਤੂ ਜਾਂ ਸਰਬਜੀਤ ਸਿੰਘ ਖਾਲਸਾ ਜਿੱਤੂ, ਇੱਥੇ ਵੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲੱਗੀ ਹੋਈ ਹੈ। ਹੁਣ ਵੇਖਣਾ ਹੋਏਗਾ ਕਿ ਕੌਣ ਸ਼ਰਤ ਹਾਰਦਾ ਤੇ ਕੌਣ ਜਿੱਤਦਾ। ਹੁਣ ਗੱਲ ਕਰਦੇ ਹਾਂ ਸ਼ੀਤਲ ਅੰਗੁਰਾਲ ਦੀ। ਕਰਾਰਾ ਝਟਕਾ ਮਿਲ ਗਿਆ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦਾ ਅਸਤੀਫਾ ਆਖਰ ਪ੍ਰਵਾਨ ਕਰ ਲਿਆ ਹੈ। ਵਿਧਾਨ ਸਭਾ ਸਪੀਕਰ ਦੇ ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੇ ਵਿੱਚ ਅਸਤੀਫਾ ਮਨਜ਼ੂਰੀ ਦੀ ਤਾਰੀਖ ਤੀਹ ਮਈ ਹੈ। ਭਾਵ VOTING ਤੋਂ ਠੀਕ ਦੋ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਆਖਿਆ ਕਿ ਮੈਂ ਇਹ ਅਸਤੀਫਾ ਵੇਖਿਆ ਅਤੇ ਜਦੋਂ ਮੀਡੀਆ ਵਿੱਚ ਆਇਆ ਕਿ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਮੈਂ ਉਸ ਨੂੰ ਮਨਜ਼ੂਰ ਕਰ ਲਿਆ। ਹੁਣ ਦੂਸਰੇ ਪਾਸੇ ਵਿਧਾਇਕ ਦੇਖਦੇ ਹਾਂ ਕਿ ਅਗਲਾ ਸਟੈਪ ਲੈਣਗੇ। ਦਰਅਸਲ ਛੁੱਟੀਆਂ ਦੀ ਵਜ੍ਹਾ ਕਾਰਨ ਉਹਨਾਂ ਨੂੰ ਕਹਿੰਦੇ ਦੱਸਿਆ ਹੁਣ ਗਿਆ, ਇਸੇ ਲਈ ਉਹਨਾਂ ਅੱਜ ਦੱਸਣ ਦੇ ਲਈ ਬੁਲਾਇਆ ਸੀ। ਸਪੀਕਰ ਨੇ ਕਿਹਾ ਕਿ ਵੈਸੇ ਸ਼ੀਤਲ ਅੰਗੁਰਾਲ ਤੇ ਐਂਟੀ ਡਿਫੈਕਸ਼ਨ ਲਾਅ ਦੇ ਮੁਤਾਬਕ ਵੀ ਕਾਰਵਾਈ ਹੋ ਸਕਦੀ ਸੀ, ਪਰ ਉਹਨਾਂ ਨੇ ਆਪ ਹੀ ਆਪਣਾ ਅਸਤੀਫਾ ਦੇ ਦਿੱਤਾ ਸੀ ਅਤੇ ਬੀਤੇ ਦਿਨੀ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈਣ ਤੋਂ ਬਾਅਦ ਫਿਰ ਅਗਲੇ ਦਿਨ ਸ਼ੀਤਲ ਅੰਗੁਰਾਲ ਪੰਜਾਬ ਵਿਧਾਨ ਸਭਾ ਦੇ ਸਕੱਤਰੇਤ ਵਿੱਚ ਆਪਣਾ ਜਵਾਬ ਦੇਣ ਵਾਸਤੇ ਵੀ ਪਹੁੰਚੇ ਸੀ। ਵਿਧਾਨ ਸਭਾ ਦੇ ਸਕੱਤਰੇਤ ਦੇ ਵਿੱਚ ਸੌਂਪੇ ਆਪਣੇ ਜਵਾਬ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮੈਂ ਨਹੀਂ ਦੱਸ ਸਕਦਾ ਕਿ ਮੈਂ ਇਸ ਵੇਲੇ ਭਾਜਪਾ ਵਿੱਚ ਹਾਂ ਜਾਂ ਨਹੀਂ, ਪਰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਤੋਂ ਮੋਦੀ ਕਾ ਪਰਿਵਾਰ ਹਟਾ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਮੇਰੇ ਨਾਲ ਧੱਕਾ ਹੋਇਆ ਤਾਂ ਫਿਰ ਮੈਂ ਹਾਈ ਕੋਰਟ ਜਾਊਂਗਾ। ਮੈਨੂੰ ਲੋਕਾਂ ਨੇ ਵਿਧਾਇਕ ਬਣਾਇਆ ਸੀ, ਕਿਸੇ ਪਾਰਟੀ ਨੇ ਵਿਧਾਇਕ ਨਹੀਂ ਬਣਾਇਆ। ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮੈਂ ਭਾਜਪਾ 'ਚ ਕਿਸੇ ਅਹੁਦੇ ਤੇ ਨਹੀਂ ਹਾਂ। ਬੀਤੇ ਦਿਨੀ ਸ਼ੀਤਲ ਅੰਗੁਰਾਲ ਨੇ ਸੋਸ਼ਲ ਮੀਡੀਆ ਅਕਾਊਂਟ ਤੋਂ ਮੋਦੀ ਕਾ ਪਰਿਵਾਰ ਦਾ ਟੈਗ ਹਟਾ ਦਿੱਤਾ ਤੇ ਉਹਦੇ ਤੋਂ ਬਾਅਦ ਇਹ ਖਬਰ ਚਰਚਾ ਵਿੱਚ ਆਈ ਸੀ। ਸ਼ੀਤਲ ਅੰਗੁਰਾਲ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਤਾਂ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਕਿ ਜਾਣਬੁੱਝ ਕੇ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ, ਇਹ ਅਸਤੀਫਾ ਤੁਰੰਤ ਪ੍ਰਭਾਵ ਨਾਲ ਮਨਜ਼ੂਰ ਕੀਤਾ ਜਾਵੇ। ਦਰਅਸਲ ਸ਼ੀਤਲ ਅੰਗੁਰਾਲ ਲੋਕ ਸਭਾ ਦੇ ਨਾਲ ਜਦੋਂ ਉਧਰਲੇ ਪਾਸੇ ਚੋਣਾਂ ਦਾ ਮੈਦਾਨ ਭਖਿਆ ਤੇ ਫਿਰ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਸੀ, ਦੋਵੇਂ ਆਪਸ ਤੇ ਵੀਰ ਵੀਰ ਬਣ ਕੇ ਭਾਜਪਾ ਦੇ ਵਿੱਚ ਚਲੇ ਗਏ ਸੀ। ਤੇ ਇਹ ਵੀ ਖਬਰ ਹੈ ਕਿ ਉਹ ਗਏ ਸੀ ਕਿ ਸ਼ਾਇਦ ਟਿਕਟ ਉਹਨਾਂ ਨੂੰ ਦੇ ਦਿੱਤੀ ਜਾਏਗੀ, ਪਰ ਟਿਕਟ ਸੁਸ਼ੀਲ ਰਿੰਕੂ ਨੂੰ ਦੇ ਦਿੱਤੀ ਗਈ। ਹੁਣ ਕੁਲਤਾਰ ਸੰਧਵਾਂ ਨੇ ਕਿਹਾ ਕਿ ਨਿਯਮਾਂ ਦੇ ਮੁਤਾਬਕ ਉਹ ਸ਼ੀਤਲ ਅੰਗੁਰਾਲ ਨੂੰ ਬੁਲਾਉਣਗੇ ਤੇ ਪੁੱਛਣਗੇ ਕਿ ਕੀ ਕਿਸੇ ਦੀ ਦਬਾਅ ਜਾਂ ਕਿਸੇ ਵਜ੍ਹਾ ਕਰਕੇ ਅਸਤੀਫਾ ਤਾਂ ਨਹੀਂ ਸੀ ਦੇ ਰਹੇ। ਹਾਲਾਂਕਿ ਹੁਣ ਅਸਤੀਫਾ ਦੇਣ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਖੁਦ ਯੂ ਟਰਨ ਮਾਰ ਦਿੱਤੀ ਸੀ।
ਪਹਿਲੇ ਬਿਆਨ ਦੇ ਵਿੱਚ ਬੀਤੇ ਦਿਨੀ ਉਹਨਾਂ ਨੇ ਆਖਿਆ ਸੀ ਕਿ ਉਹ ਨਹੀਂ ਚਾਹੁੰਦੇ ਕਿ ਜ਼ਿਮਨੀ ਚੋਣਾਂ ਦਾ ਵਜਨ ਪੰਜਾਬ ਦੇ ਲੋਕਾਂ ਸਿਰ ਪਵੇ, ਅਤੇ ਉਹ ਤੋਂ ਅਗਲੇ ਦਿਨ ਚੰਡੀਗੜ੍ਹ ਦੇ ਵਿੱਚ ਉਹਨਾਂ ਇਹ ਆਖਿਆ ਸੀ ਕਿ ਉਹ ਜਲੰਧਰ ਪੱਛਮੀ ਹਲਕੇ ਦੇ ਲੋਕਾਂ ਦੀ ਗੱਲ ਸੁਣ ਰਹੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਤੁਹਾਡੇ ਤੋਂ ਬਗੈਰ ਸਾਨੂੰ ਆਪਣਾ ਹੋਰ ਕੋਈ ਵਿਧਾਇਕ ਨਹੀਂ ਚਾਹੀਦਾ, ਅਸੀਂ ਤੁਹਾਨੂੰ ਵਿਧਾਇਕ ਚੁਣਿਆ ਸੀ। ਅਤੇ ਉਹ ਇੱਥੋਂ ਤੱਕ ਕਹਿੰਦੇ ਆ ਕਿ ਅਸੀਂ ਕਿਸੇ ਪਾਰਟੀ ਨੂੰ ਨਹੀਂ, ਸਗੋਂ ਤੁਹਾਨੂੰ ਹੀ ਵੋਟ ਪਾਈ ਸੀ। ਇਸ ਕਰਕੇ ਉਹ ਕਹਿੰਦੇ ਮੈਂ ਇੱਥੋਂ ਆਪਣਾ ਅਸਤੀਫਾ ਵਾਪਸ ਲੈ ਰਿਹਾ ਤੇ ਉਹਨਾਂ ਦਾ ਐਮਐਲਏ ਬਣਿਆ ਰਹਿਣਾ ਚਾਹੁੰਦਾ। ਪਰ ਸਪੀਕਰ ਸਾਹਿਬ ਦੇ ਵੱਲੋਂ ਅੰਗੁਰਾਲ ਦਾ ਅਸਤੀਫਾ ਪ੍ਰਵਾਨ ਕਰਕੇ ਉਸ ਨੂੰ ਜ਼ੋਰਦਾਰ ਝਟਕਾ ਦੇ ਦਿੱਤਾ ਗਿਆ। ਹਾਲਾਂਕਿ ਸ਼ੀਤਲ ਅੰਗੁਰਾਲ ਦਾ ਕਹਿਣਾ ਹੈ ਕਿ ਇਸ ਧੱਕੇ ਦੇ ਖਿਲਾਫ ਉਹ ਹਾਈ ਕੋਰਟ ਅਤੇ ਸੁਪਰੀਮ ਕੋਰਟ ਤੱਕ ਦਾ ਦਰਵਾਜ਼ਾ ਖੜਕਾਉਣਗੇ। ਦੱਸਣਾ ਬਣਦਾ ਕਿ ਇਹ ਅਸਤੀਫਾ ਉਹਨਾਂ ਵੱਲੋਂ ਆਪ ਹੀ ਪੇਸ਼ ਕੀਤਾ ਗਿਆ ਸੀ। ਹੁਣ ਗੱਲ ਕਰਦੇ ਹਾਂ ਗੋਲਡੀ ਬਰਾੜ ਦੀ ਇੱਕ ਆਡੀਓ ਵਾਇਰਲ ਹੋਈ ਹੈ। ਗੋਲਡੀ ਬਰਾੜ ਦੇ ਨਾਮ ਹੇਠ ਇਹ ਆਡੀਓ ਹੈ, ਜਿਸ ਦੇ ਵਿੱਚ ਉਸਨੇ ਸਿੱਧੂ ਮੂਸੇਵਾਲੇ ਨੂੰ ਅਤੇ ਉਸਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਤੇ ਤਿੱਖੇ ਹਮਲੇ ਕੀਤੇ ਹੈ। ਇਸ ਆਡੀਓ ਸੰਬੰਧੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਆਡੀਓ 'ਚ ਬੋਲਣ ਵਾਲਾ ਵਿਅਕਤੀ ਗੋਲਡੀ ਬਰਾੜ ਹੈ, ਜਿਸ ਦੇ ਵਿੱਚ ਉਸਨੇ ਕਈ ਅਹਿਮ ਖੁਲਾਸੇ ਕੀਤੇ ਹੈ। ਇਸ ਆਡੀਓ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਇਹ ਨਾ ਕੋਈ ਪ੍ਰਭਾਵ ਦੇਵੇ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਿਸੇ ਰਾਜਸੀ ਕਾਰਨਾਂ ਕਰਕੇ ਹੋਇਆ। ਉਹ ਕਹਿੰਦੇ ਬਿਲਕੁਲ ਨਹੀਂ। ਉਹਨਾਂ ਨੇ ਕੁਝ ਕਾਰਨ ਦੱਸੇ ਨੇ। ਉਹ ਕਹਿੰਦੇ ਸਿੱਧੂ ਮੂਸੇਵਾਲੇ ਦੇ ਵੱਲੋਂ ਪੰਜ ਜੂਨ ਤੇ ਦੋ ਹਜ਼ਾਰ ਬਾਈ ਨੂੰ ਦਿੱਲੀ ਦੇ ਵਿੱਚ ਇੱਕ ਸ਼ੋਅ ਕੀਤਾ ਜਾਣਾ ਸੀ, ਪਰ ਪੰਜ ਜੂਨ ਦਾ ਦਿਨ ਸਿੱਖਾਂ ਵਾਸਤੇ ਦੁਖਦਾਈ ਦਿਨ ਹੈ, ਕਿਉਂਕਿ ਘੱਲੂਘਾਰਾ ਦਿਵਸ ਵੀ ਹੈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਸ ਦਿਨ ਸ਼ਹੀਦੀ ਵੀ ਹੋਈ ਸੀ। ਉਹਦੇ ਨਾਲ ਹੀ ਬਹੁਤ ਸਾਰੇ ਸਿੱਖ ਨੌਜਵਾਨ ਵੀ ਸ਼ਹੀਦ ਹੋਏ ਸੀ। ਗੋਲਡੀ ਬਰਾੜ ਦਾਅਵਾ ਕਰ ਰਿਹਾ ਕਿ ਮੂਸੇਵਾਲੇ ਦੇ ਪਰਿਵਾਰ ਦੀ ਹਮਾਇਤ ਵਾਲੀ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਹੈ। ਪੰਜ ਜੂਨ ਨੂੰ ਸ਼ੋਅ ਤੋਂ ਬਾਅਦ ਮੂਸੇਵਾਲੇ ਨੇ ਵਰਲਡ ਟੂਰ ਤੇ ਚਲੇ ਜਾਣਾ ਸੀ, ਇਸ ਲਈ ਅਸੀਂ ਜਲਦੀ ਵਿੱਚ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਉਸ ਦਾ ਕਤਲ ਕਰ ਦਿੱਤਾ। ਅਸੀਂ ਨਹੀਂ ਚਾਹੁੰਦੇ ਸੀ ਕਿ ਉਹ ਮੁੜ ਕੇ ਸਾਡੇ ਛੇਤੀ ਹੱਥ ਨਾ ਲੱਗੇ। ਇੱਕ ਗੱਲ ਹੋਰ, ਉਹ ਕਹਿੰਦੇ ਇਹ ਕਿ ਜੇ ਉਹ ਪੰਜ ਜੂਨ ਦੋ ਹਜ਼ਾਰ ਬਾਈ ਨੂੰ ਦਿੱਲੀ ਵਿੱਚ ਸ਼ੋਅ ਕਰ ਦਿੰਦਾ, ਜਿੱਥੇ ਦਿੱਲੀ ਵਿੱਚ ਬਾਅਦ ਚ ਸਿੱਖਾਂ ਦਾ ਕਤਲੇਆਮ ਵੀ ਹੋਇਆ ਸੀ ਅਤੇ ਕਿੰਨੇ ਸਿੱਖਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਉਸ ਤੇ ਇਹਦਾ ਸ਼ੋਅ ਵੇਖਣਾ ਸੀ ਤੇ ਉਹਨਾਂ ਦੇ ਉੱਤੇ ਗਲਤ ਪ੍ਰਭਾਵ ਪੈਣਾ ਸੀ। ਗੋਲਡੀ ਬਰਾੜ ਇੱਥੋਂ ਤੱਕ ਵੀ ਦਾਅਵਾ ਕਰਦਾ ਹੈ ਕਿ ਮੂਸੇਵਾਲੇ ਦੇ ਪੇਜ ਉੱਤੇ ਹਾਲੇ ਵੀ ਜਾ ਕੇ ਉਹ ਸ਼ੋਅ ਦੇ ਪੋਸਟਰ ਵੇਖੇ ਜਾ ਸਕਦੇ ਹੈ। ਜਦੋਂ ਇਸ ਤਰੀਕ ਅਤੇ ਸ਼ੋਅ ਦੇ ਬਾਬਤ ਮੂਸੇਵਾਲਾ ਤੋਂ ਪੁੱਛਿਆ ਗਿਆ ਸੀ ਤਾਂ ਉਹਨੇ ਜਵਾਬ ਦਿੱਤਾ ਸੀ, ਜਦੋਂ ਉਹਨੂੰ ਪੁੱਛਿਆ ਗਿਆ ਸੀ ਤਾਂ ਸ਼ਹੀਦੀ ਸਪਤਾਹ ਏ ਕਿ ਤਾਂ ਘੱਲੂਘਾਰਾ ਦਿਵਸ ਮਨਾਉਂਦੀ ਹੈ ਕੌਮ, ਤਾਂ ਮੂਸੇਵਾਲੇ ਦਾ ਕਹਿਣਾ ਸੀ ਕਿ ਇਹ ਘੱਲੂਘਾਰੇ ਨਾਲ ਉਹਨਾਂ ਦੇ ਸ਼ੋਅ ਦਾ ਕੋਈ ਲੈਣ ਦੇਣ ਨਹੀਂ, ਉਹਨਾਂ ਦਾ ਇਹ ਇੱਕ ਬਿਜ਼ਨਸ ਹੈ, ਜੇਕਰ ਉਹ ਸ਼ੋਅ ਨਹੀਂ ਕਰੇਗਾ ਤਾਂ ਰੋਟੀ ਕਿੱਥੋਂ ਖਾਵੇਗਾ। ਗੋਲਡੀ ਬਰਾੜ ਦਾਅਵਾ ਕਰਦਾ ਕਿ ਉਹਦੀ ਇਹ ਟਿੱਪਣੀ ਤੋਂ ਇਹ ਸਿੱਧ ਹੋ ਜਾਂਦਾ ਹੈ ਕਿ ਉਹ ਕਿੰਨਾ ਕੁ ਪੰਥਕ ਸੀ ਜਾਂ ਫਿਰ ਕਿੰਨਾ ਨਹੀਂ, ਜਿਹੜੇ ਲੋਕ ਉਹਨੂੰ ਪੰਥਕ ਗਰਦਾਨਦੇ ਆ। ਅਤੇ ਨਾਲ ਹੀ ਐਸ ਵਾਈ ਐਲ ਗੀਤ ਵਿੱਚ ਵੀ ਉਹ ਕਹਿੰਦਾ ਹੈ ਕਿ ਜੁਝਾਰੂ ਸਿੰਘਾਂ ਦਾ ਉਸਦੇ ਗੀਤ ਵਿੱਚ ਨਾਮ ਹੈ, ਪਰ ਉਹ ਗੀਤ ਉਸਦੀ ਮੌਤ ਤੋਂ ਬਾਅਦ ਰਿਲੀਜ਼ ਹੋਇਆ ਹੈ।
ਗੋਲਡੀ ਬਰਾੜ ਇਹ ਟਿੱਪਣੀਆਂ ਕਰਦਾ ਕਰਦਾ ਅੱਗੇ ਕਹਿੰਦਾ ਹੈ ਕਿ ਉਹੀ ਕਾਂਗਰਸ ਹੈ ਜਿਨ੍ਹਾਂ ਨੇ ਪੰਜਾਬ ਨੂੰ ਜ਼ਖਮ ਦਿੱਤੇ, ਪੰਜਾਬ ਦਾ ਪਾਣੀ ਵੰਡਿਆ ਤੇ ਉਹਨਾਂ ਦੀ ਝੋਲੀ ਵਿੱਚ ਸਿੱਧੂ ਮੂਸੇਵਾਲਾ ਪਿਆ ਸੀ, ਉਹਨਾਂ ਦੀ ਟਿਕਟ ਤੇ ਚੋਣ ਲੜੀ ਸੀ ਅਤੇ ਉਹਦੇ ਪਿਤਾ ਵੀ ਅੱਜ ਕਾਂਗਰਸ ਦੀ ਹਮਾਇਤ ਕਰ ਰਿਹਾ ਹੈ। ਇਸ ਤਰ੍ਹਾਂ ਗੀਤ ਦੋ ਸੌ ਪਚਾਨਵੇਂ ਬਾਬਤ ਵੀ ਉਹ ਆਪਣੀ ਗੱਲ ਦਾ ਜ਼ਿਕਰ ਕਰਦਾ ਹੈ। ਉਹ ਕਹਿੰਦਾ ਇਹ ਗੀਤ ਵੀ ਮੂਸੇਵਾਲੇ ਦਾ ਉਦੋਂ ਆਇਆ ਸੀ ਜਦੋਂ ਉਸਨੇ ਸਿੱਖਾਂ ਦੇ ਵਿੱਚ ਅਤ ਸਤਿਕਾਰਤ ਮਾਤਾ ਭਾਗੋ ਸੰਬੰਧੀ ਇੱਕ ਗੀਤ ਵਿੱਚ ਗਲਤ ਟਿੱਪਣੀਆਂ ਤੇ ਤੁਲਨਾ ਕੀਤੀ ਸੀ ਤੇ ਉਹਨੇ ਗੁੱਸੇ ਵਿੱਚ ਇਹ ਗੀਤ ਗਾਇਆ ਸੀ। ਆਪਣੇ ਆਪ ਨੂੰ ਇਸ ਗੀਤ ਰਾਹੀਂ ਇੱਕ ਕਿਸਮ ਦਾ ਉਹ ਸੁਨੇਹਾ ਦੇ ਰਿਹਾ ਸੀ ਕਿ ਮੈਂ ਜੇ ਸੱਚ ਬੋਲਿਆ ਸੀ ਤਾਂ ਮੇਰੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮੁਕੱਦਮਾ ਦਰਜ ਕਰ ਦਿੱਤਾ। ਇਸ ਆਡੀਓ ਦੇ ਵਿੱਚ ਗੋਲਡੀ ਬਰਾੜ ਕਹਿ ਰਿਹਾ ਹੈ ਕਿ ਜਦੋਂ ਤੋਂ ਅਸੀਂ ਪੰਜਾਬ 'ਚ ਰਹੇ ਹਾਂ, ਅਸੀਂ ਕਦੇ ਵੀ ਪੰਜਾਬ ਦੇ ਖਿਲਾਫ ਨਹੀਂ ਗਏ ਨਾ ਜਾ ਸਕਦੇ ਹਾਂ। ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਚੰਗੇ ਵਿਅਕਤੀ ਨੂੰ ਨਹੀਂ ਮਾਰਿਆ ਅਤੇ ਨਾ ਹੀ ਕਦੇ ਅਜਿਹਾ ਕਰਾਂਗੇ। ਜੇਕਰ ਕੋਈ ਸਾਡੇ ਖਿਲਾਫ ਗਤੀਵਿਧੀ ਕਰਦਾ ਤਾਂ ਉਹਨੂੰ ਅਸੀਂ ਛੱਡਣਾ ਵੀ ਨਹੀਂ। ਗੋਲਡੀ ਇਹ ਵੀ ਦਾਅਵਾ ਕਰਦਾ ਹੈ ਕਿ ਅਸੀਂ ਖਾਲਿਸਤਾਨ ਦੇ ਖਿਲਾਫ ਵੀ ਨਹੀਂ ਹੈ, ਅਸੀਂ ਪੰਜਾਬ ਦੇ ਨਾਲ ਹਾਂ ਅਤੇ ਹਮੇਸ਼ਾ ਰਹਾਂਗੇ। ਇਸ ਆਡੀਓ ਦੇ ਵਿੱਚ ਗੋਲਡੀ ਬਰਾੜ ਕਹਿ ਰਿਹਾ ਹੈ ਕਿ ਸਿੱਧੂ ਦੇ ਕਤਲ ਤੋਂ ਬਾਅਦ ਪੰਜਾਬ ਦੇ ਲੋਕ ਸਿੱਧੂ ਦੇ ਪਰਿਵਾਰ ਦਾ ਕਾਫੀ ਸਮਰਥਨ ਕਰ ਰਹੇ ਨੇ। ਉਹਨਾਂ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਸਰਦੀ ਨਹੀਂ ਦੇਖੀ, ਮੀਂਹ ਨਹੀਂ ਦੇਖਿਆ। ਕਈ ਸਿੱਧੂ ਨੂੰ ਸ਼ਹੀਦ ਕਹਿ ਰਹੇ ਨੇ, ਪਰ ਕਹਿੰਦੇ ਉਹਨੂੰ ਸ਼ਹੀਦ ਕਹਿ ਕੇ ਸ਼ਹੀਦਾਂ ਦਾ ਅਪਮਾਨ ਨਾ ਕਰੋ। ਮੈਂ ਆਮ ਲੋਕਾਂ ਵਾਂਗ ਆਮ ਲੋਕਾਂ ਦਾ ਇੱਕ ਆਮ ਘਰ ਦਾ ਮੁੰਡਾ, ਮੈਂ ਵੀ ਇੱਕ ਆਮ ਨੌਜਵਾਨ ਸੀ, ਮੈਂ ਵੀ ਸਖਤ ਮਿਹਨਤ ਕੀਤੀ ਹੈ ਅਤੇ ਚਾਲੀ ਚਾਲੀ ਘੰਟੇ ਤੱਕ ਟਰੱਕ ਚਲਾਇਆ, ਕਦੇ ਕਿਸੇ ਦਾ ਹੱਕ ਨਹੀਂ ਮਾਰਿਆ। ਉਹ ਕਹਿੰਦੇ ਮੇਰੇ ਭਰਾ ਦੀ ਜਦੋਂ ਮੌਤ ਹੋਈ ਦੋ ਹਜ਼ਾਰ ਵੀਹ ਚ, ਜਦੋਂ ਉਹਦੀ ਮੌਤ ਹੋਈ ਤਾਂ ਉਹਦੀ ਮੌਤ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਹੱਥ ਸੀ ਤੇ ਉਹਦੇ ਤੋਂ ਬਾਅਦ ਅਸੀਂ ਅਪਰਾਧ ਦਾ ਰਸਤਾ ਚੁਣਿਆ। ਉਹ ਕਹਿੰਦਾ ਹੈ ਕਿ ਇਸ ਆਡੀਓ ਨੂੰ ਬਣਾਉਣ ਦਾ ਮਕਸਦ ਇਹੀ ਹੈ ਕਿ ਇਹਨਾਂ ਦਿਨਾਂ 'ਚ ਸੋਸ਼ਲ ਮੀਡੀਆ ਤੇ ਇਹ ਕਾਫੀ ਵਾਇਰਲ ਹੋ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਪੰਥਕ ਮਾਨਸਿਕਤਾ ਦਾ ਮਾਲਕ ਸੀ, ਸਿੱਖ ਕੌਮ ਦਾ ਭਲਾ ਕਰ ਰਿਹਾ ਸੀ। ਕਹਿੰਦੇ ਉਹਦਾ ਪਿਤਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਨੌਜਵਾਨਾਂ ਦਾ ਧਿਆਨ ਭਟਕਾ ਰਿਹਾ, ਨੌਜਵਾਨਾਂ ਨੂੰ ਸੁਨੇਹਾ ਕਿ ਆਪਣਾ ਕੰਮ ਕਰੋ। ਉਹ ਕੋਈ ਪੰਥਕ ਨਹੀਂ ਸੀ। ਜੋ ਪੰਥਕ ਹੁੰਦਾ ਤਾਂ ਸਿੱਖ ਕੌਮ ਦਾ ਘਾਣ ਕਰਨ ਵਾਲੀ, ਸਾਡੇ ਮੁਕੱਦਸ ਸਥਾਨ ਤੇ ਹਮਲਾ ਕਰਨ ਵਾਲੀ ਕਾਂਗਰਸ ਦੀ ਝੋਲੀ ਵਿੱਚ ਉਹ ਨਾ ਜਾਂਦਾ। ਉਹ ਸਿੱਖਾਂ ਦਾ ਖੂਨ ਪੀਣ ਵਾਲੀ ਕਾਂਗਰਸ ਦਾ ਸਮਰਥਨ ਕਰ ਰਹੇ ਹੈ। ਕਈ ਲੋਕ ਕਹਿ ਰਹੇ ਨੇ ਕਿ ਉਹ ਆਪਣੇ ਪੁੱਤਰ ਦੀ ਸੋਚ ਦੇ ਵਿਰੁੱਧ ਜਾ ਰਿਹਾ ਹੈ। ਇਸ ਆਡੀਓ ਦੇ ਵਿੱਚ ਉਹ ਕਹਿ ਰਿਹਾ ਕਿ ਸਿੱਧੂ ਦੇ ਪਰਿਵਾਰ ਦੇ ਵੱਲੋਂ ਉੱਨੀ ਸੌ ਪਝੱਤਰ ਤੋਂ ਆਖਿਆ ਜਾ ਰਿਹਾ ਹੈ ਕਿ ਅਸੀਂ ਤਾਂ ਕਾਂਗਰਸ ਨੂੰ ਡੇ ਵਨ ਤੋਂ ਵੋਟ ਪਾਉਂਦੇ ਆ ਰਹੇ ਹਾਂ। ਉਹ ਕਹਿੰਦੇ ਇਹਦਾ ਮਤਲਬ ਇਹ ਤਾਂ ਘੱਲੂਘਾਰੇ ਤੋਂ ਪਹਿਲਾਂ ਵੀ ਤੇ ਘੱਲੂਘਾਰੇ ਤੋਂ ਬਾਅਦ ਵੀ ਕਾਂਗਰਸ ਦਾ ਹੀ ਸਮਰਥਨ ਕਰ ਰਹੇ ਨੇ। ਭਾਵ ਇਹਨਾਂ ਦਾ ਪਰਿਵਾਰ ਕੱਟੜ ਕਾਂਗਰਸੀ ਪਰਿਵਾਰ ਜਿਸ ਨੇ ਸਿੱਖਾਂ ਦਾ ਘਾਣ ਕੀਤਾ। ਗੋਲਡੀ ਇਸ ਆਡੀਓ ਦੇ ਵਿੱਚ ਇਹ ਵੀ ਆਖਦਾ ਕਿ ਸ਼ਹੀਦਾਂ ਦਾ ਅਪਮਾਨ ਨਾ ਕੀਤਾ ਜਾਵੇ।
ਜਿਹੜੇ ਕੌਮ ਲਈ ਕੁਝ ਕਰਦੇ ਆ ਉਹਨਾਂ ਦਾ ਖਿਆਲ ਰੱਖਿਆ ਜਾਵੇ। ਉਹ ਕਹਿੰਦੇ ਸੰਦੀਪ ਸਨੀ ਨੇ ਸੁਧੀਰ ਸੂਰੀ ਦਾ ਕਤਲ ਕੀਤਾ ਤੇ ਇਸ ਵਕਤ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੈਠਾ ਹੈ। ਅੰਮ੍ਰਿਤਸਰ ਤੋਂ ਉਹਨੇ ਚੋਣ ਵੀ ਲੜੀ ਹੈ, ਉਹਦਾ ਕਿੰਨਾ ਕੁ ਖਿਆਲ ਕੀਤਾ। ਤੇ ਦੂਸਰੇ ਪਾਸੇ ਕਈ ਹੋਰ ਉਦਾਹਰਨਾਂ ਵੀ ਇਸ ਵੀਡੀਓ ਵਿੱਚ ਦਿੰਦਿਆਂ ਉਸ ਨੂੰ ਸੁਣਿਆ ਜਾ ਸਕਦਾ ਹੈ। ਉਹ ਕਹਿੰਦੇ ਇਹ ਜਿੰਦਾ ਸ਼ਹੀਦ ਨੇ ਜਿਹੜੇ ਕੌਮ ਦੀ ਪੱਗ ਨੂੰ ਸਿਰ ਤੇ ਰੱਖਦੇ ਆ। ਤੇ ਗੋਲਡੀ ਬਰਾੜ ਦੀ ਇਹ ਆਡੀਓ ਇਸ ਵਕਤ ਕਾਫੀ ਚਰਚਾ 'ਚ ਹੈ ਤੇ ਜੇਕਰ ਇਸ ਮੁਕੰਮਲ ਆਡੀਓ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਆਪਣੇ Facebook page T B N Canada ਦੇ ਉੱਤੇ ਜਾ ਕੇ ਸੁਣੀ ਜਾ ਸਕਦੀ ਹੈ। ਇਹਦੇ ਨਾਲ ਹੀ ਅੱਜ ਲੋਕ ਸਭਾ ਚੋਣਾਂ ਦੇ ਨਤੀਜੇ ਆਉਣਗੇ। ਐਗਜ਼ਿਟ ਪੋਲਸ ਅਤੇ ਚੋਣ ਨਤੀਜਿਆਂ 'ਚ ਫਰਕ ਕਿੰਨਾ ਪੈਂਦਾ ਹੈ, ਉਹ ਕਿੰਨੀ ਕੁ ਸਟੀਕ ਜਾਣਕਾਰੀ ਸੀ, ਉਹ ਸੱਚ ਝੂਠ ਦਾ ਨਿਤਾਰਾ ਅੱਜ ਚੋਣ ਨਤੀਜੇ ਕਰ ਦੇਣਗੇ ਅਤੇ ਉਹ ਚੋਣ ਨਤੀਜੇ ਵੈਨਕੂਵਰ ਦੇ ਸਮੇਂ ਦੇ ਮੁਤਾਬਕ ਸ਼ਾਮ ਸਾਢੇ ਸੱਤ ਵਜੇ ਪੇਸ਼ ਕਰਾਂਗੇ ਅਤੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਵੇਰ ਦੇ ਅੱਠ ਵਜੇ ਤੋਂ ਲਾਈਵ ਉਹ ਚੋਣ ਨਤੀਜੇ ਤੁਹਾਡੇ ਲਈ ਪੇਸ਼ ਕੀਤੇ ਜਾਣਗੇ। ਵੱਡੀ ਗਿਣਤੀ ਵਿੱਚ ਜੁੜਿਓ, ਤੁਹਾਨੂੰ ਇਹੀ ਅਪੀਲ ਹੈ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।